Live Firtu T V live, Firtu T V live, Firtu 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 Firtu.
TV channel.
ਅੱਜ ਭਾਈ ਅੱਜ ਭਾਈ ਸਭ ਤੋਂ ਅਜੀਬ ਚੀਜ਼ ਸਾਡੇ ਨਾਲ ਹੋਈ ਹੈ। ਅਸੀਂ ਪਿੱਗ ਫਾਰਮ ਕਦੀ ਨਹੀਂ ਸੀ ਦੇਖਿਆ ਹੈ ਅੱਜ। ਲਓ ਜੀ, ਪੂਰੀ ਸਫਾਈਆਂ ਚੱਲ ਰਹੀਆਂ ਖੁੱਲ੍ਹੇ 'ਚ। ਇਹ ਗਊਆਂ ਖੜੀਆਂ ਨੇ। ਇਹ ਦੁੱਧ ਚੋਣ ਵਾਲੀ ਮਸ਼ੀਨ ਹੈ ਜੀ?
ਇਹ ਦੁੱਧ ਚੋਣ ਵਾਲੀ ਹੈ ਜੀ।
ਦੁੱਧ ਚੋਣ। ਤੁਹਾਡਾ ਨਾਮ ਕੀ ਹੈ ਜੀ?
ਮੇਰਾ ਗੁਰਪ੍ਰੀਤ ਸਿੰਘ ਹੈ ਜੀ।
ਇਹ ਕਿਹੜਾ ਡੇਅਰੀ ਫਾਰਮ ਹੈ ਜੀ?
ਇਹ ਸਿੱਧੂ ਡੈਰੀ ਫਾਰਮ ਕੜਾਂਗਾ ਜੀ।
ਹਰਵਿੰਦਰ
ਹਰਵਿੰਦਰ ਸਿੰਘ ਸਿੱਧੂ, ਸਿੱਧੂ ਡੈਰੀ ਫਾਰਮ ਕਹਿੰਦੇ ਜੀ, ਸਿੱਧੂ ਡੈਰੀ।
ਨਹੀਂ, ਹਰਵਿੰਦਰ ਵੀ ਕਹਿੰਦੇ ਜੀ, ਹਰਵਿੰਦਰ ਵੀ ਕਹਿੰਦੇ।
ਹਾਂਜੀ, ਹਰਵਿੰਦਰ ਸਿੰਘ। ਹਰਵਿੰਦਰ ਦਾ ਓਨਰ ਦਾ ਨਾਮ ਹੈ ਜੀ।
ਹਾਂਜੀ, ਠੀਕ ਹੈ ਜੀ।
ਹਰਵਿੰਦਰ ਸਿੰਘ ਸਿੱਧੂ।
ਮਤਲਬ ਹਰਵਿੰਦਰ ਸਿੰਘ ਸਿੱਧੂ ਹੋਰਾਂ ਦਾ ਇਹ ਫਾਰਮ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੁਹਾਡਾ ਕੀ ਨਾਂ ਹੈ?
ਮੇਰਾ ਗੁਰਪ੍ਰੀਤ ਸਿੰਘ ਹੈ ਜੀ।
ਕਿੰਨਾ ਚਿਰ ਹੋ ਗਿਆ ਇਹਨਾਂ ਨਾਲ ਕੰਮ ਕਰਦੇ ਨੂੰ?
ਬਾਈ ਜੀ, ਇਹਨਾਂ ਨਾਲ ਮੈਨੂੰ ਲਗਭਗ ਜਦੋਂ ਦੇ ਉਰੇ ਇਹਨਾਂ ਸ਼ਿਫਟ ਕੀਤਾ ਬਠਿੰਡੇ ਤੋਂ, ਮੈਂ ਉਦੋਂ ਦੇ ਇਹਨਾਂ ਦੇ ਕੰਮ ਕੰਮ ਕਾਰ ਕਰ ਰਿਹਾ। ਲਗਭਗ ਮੈਨੂੰ ਹੋ ਗਏ ਨੌਂ ਮਹੀਨੇ ਹੋ ਗਏ ਇਹਨਾਂ ਨਾਲ ਜੁੜੇ ਨੂੰ।
ਠੀਕ ਹੈ ਜੀ। ਇਹ ਕਿਹੜੀ ਗਊ ਹੈ ਜੀ?
ਇਹ ਐਚ ਐਫ ਹੈ ਜੀ।
ਇਹ ਐਚ ਐਫ ਹੈ।
ਇਹ ਐਚ ਐਫ, ਉਹ ਜਰਸੀ ਹੈ ਜੀ।
ਇਹ ਐਚ ਐਫ ਹੈ। ਕਿੰਨਾ ਦੁੱਧ ਦਿੰਦੀ ਹੈ ਜੀ?
ਉਹਦੇ ਤਾਂ ਕੁਛ ਕੁ ਥਣਾਂ ਦੀ ਪਹਿਲਾਂ ਪ੍ਰੋਬਲਮ ਹੋਣ ਕਰਕੇ ਮਤਲਬ ਦੁੱਧ ਤਾਂ ਹੁਣ ਘੱਟ ਹੀ ਆ।
ਚਲੋ
ਪਹਿਲਾਂ ਮਤਲਬ ਬੱਤੀ ਤੇਤੀ ਕਿੱਲੋ ਦੇ ਦੰਦੀ ਰਹੀ ਹਾਂ ਪੂਰੇ ਪੀਕ ਤੇ।
ਦੇ ਦੇ ਦਿੰਦੀ ਜੀ। ਜ਼ਿਆਦਾ ਜਰਸੀ ਹੈ ਆਪਣੇ ਕੋਲ ਕਿ ਐਚ ਐਫ?
ਨਹੀਂ, ਇਹਨਾਂ ਐਚ ਐਚ ਐਫ ਇਹਨਾਂ ਕਾਫੀ ਇਹਨਾਂ ਕੋਲ ਐਚ ਐਫ।
ਆਪਣੇ ਕੋਲ ਐਚ ਐਫ ਜ਼ਿਆਦਾ ਹੈ।
ਹਾਂਜੀ ਹਾਂਜੀ, ਐਚ ਐਫ ਹੈ, ਕੁਛ ਕੁ ਜਰਸੀ ਮਤਲਬ।
ਬੜੇ ਲੰਮਾ ਚੌੜਾ ਜੁਗਾੜ ਹੈ ਜੀ। ਸਫਾਈ ਦਾ ਵੀ ਪੂਰਾ ਪ੍ਰਬੰਧ ਹੈ।
ਹਾਂਜੀ ਹਾਂਜੀ।
ਬੜੇ ਪ੍ਰੇਮ ਨਾਲ ਜਾਨਵਰਾਂ ਨੂੰ ਬੜਾ ਪ੍ਰੇਮ ਨਾਲ ਰੱਖਦੇ ਨੇ।
ਦੋ ਟਾਈਮ ਬੰਦੇ ਪੂਰੀ ਪੂਰਾ ਵਧੀਆ ਕਰਦੇ ਆ, ਦੋ ਟਾਈਮ ਮਤਲਬ ਇਹ ਦੋ ਟਾਈਮ ਸਫਾਈ ਪੂਰੀ ਹੈ ਜੀ।
ਦੋ ਟਾਈਮ ਸਫਾਈ ਹੁੰਦੀ। ਠੀਕ ਹੈ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਲਓ ਜੀ, ਅੱਜ ਆਪਾਂ ਨੂੰ ਐਕਸਪੀਰੀਅੰਸ ਹੋਇਆ ਪਿੱਗ ਫਾਰਮ ਦਾ।
ਇਹ ਵੱਡੇ ਹੋ ਗਏ। ਇਹ ਕਿੰਨੇ ਟਾਈਮ ਦੇ ਆ?
ਉਹ ਤੇਰੀ
ਇਹ ਪੈਂਤੀ ਚਾਲੀ ਦਿਨ ਦੇ ਹੋਣਗੇ ਜੀ।
ਉਹ ਪੈਂਤੀ ਚਾਲੀ ਦਿਨ ਦੇ ਆ ਜੀ। ਦੇਖੋ ਕਿਵੇਂ ਜਿਵੇਂ ਜਿੰਮ ਹੀ ਗਏ ਹੁੰਦੇ ਆ। ਇਹ ਜਿੰਮ ਤਾਂ ਨਹੀਂ ਜਾਂਦੇ, ਇਹਨਾਂ ਦੀ ਭੱਜ ਨੱਠ ਜਿੰਮ ਹੈ ਜੀ।
ਹਾਂ ਜੀ ਹਾਂ, ਬਾਜੀ ਨਾ ਜੀ।
ਇਹ ਕੁਦਰਤ ਹੈ ਜੀ, ਕੁਦਰਤ।
ਅੱਗੇ ਵੀ ਦੇਖੋ ਜੀ।
ਇਹ ਬਰੀਡਿੰਗ ਫਿਰ ਇਹੀ ਕਰਦਾ ਹੀ ਹੈ?
ਹਾਂ ਜੀ, ਬਰੀਡਿੰਗ ਇਹੀ ਕਰਦਾ ਜੀ।
ਵੀ ਇਹੀ ਇਹੀ ਕਰ ਲੈਂਦਾ ਸਾਰਾ।
ਹਾਂ, ਦੋ ਹੈ ਜੀ।
ਇਹ ਦੋ ਉਹ ਤੇਰੀ
ਇਹ ਕਿੰਨੇ ਟਾਈਮ ਦੇ ਆ?
ਇਹ ਤੀਹ ਦਿਨ ਦੇ ਹੋਣਗੇ।
ਇਹ ਪੈਂਤੀ ਚਾਲੀ ਦਿਨ ਦੇ ਹੋਣਗੇ ਜੀ।
ਉਹ ਪੈਂਤੀ ਚਾਲੀ ਦਿੰਦੇ ਆ ਜੀ। ਦੇਖੋ ਕਿਵੇਂ ਜਿਵੇਂ ਜਿੰਮ ਹੀ ਗਏ ਹੁੰਦੇ ਆ।
ਹਾਂ
ਇਹ ਜਿੰਮ ਤਾਂ ਨਹੀਂ ਜਾਂਦੇ, ਇਹਨਾਂ ਦੀ ਭੱਜ ਨੱਠ ਜਿੰਮ ਹੈ ਜੀ।
ਹਾਂ ਜੀ, ਹਾਂ, ਬਾਜੀ ਨਾ ਠੇ ਜੀ।
ਇਹ ਕੁਦਰਤ ਹੈ ਜੀ, ਕੁਦਰਤ।
ਅੱਗੇ ਵੀ ਦੇਖੋ ਜੀ। ਹਾਂ ਜੀ,
ਵਾਹ ਵਾਹ।
ਇਹ ਘੱਟ ਉਮਰ ਦੇ।
ਹੂੰ
ਹਾਂ, ਦੋ ਹੈ ਜੀ।
ਇਹ ਦੋ ਹੈ ਬਰੀਡਿੰਗ ਲਈ ਤੁਸੀਂ ਰੱਖਿਆ,
ਹਾਂ, ਬੋਲ ਦੋ ਰੱਖੇ, ਦੋ ਇੱਧਰ ਹੈ, ਦੋ ਛੋਟੇ ਜਿਹੇ ਰੱਖੇ, ਚਾਰ ਨੇ।
ਚਾਰ ਹੈ।
ਆਹ ਹੈ ਦੋ ਇੱਧਰ।
ਮਤਲਬ ਕੰਮ ਤਾਂ ਫਿਰ ਪੂਰਾ ਰੱਖਣਾ ਪੈਂਦਾ ਜੀ।
ਹਾਂ, ਫਿਰ ਤਾਂ ਪੂਰਾ ਕਰਨਾ ਪੈਂਦਾ ਜੀ।
ਲਓ ਜੀ, ਇਹ ਹੈ ਜੀ ਜਵਾਨ ਸਾਡੇ।
ਇਹ ਨਵੇਂ ਬੱਚੇ ਹੈ ਜੀ, ਇਹ
ਅੱਛਾ,
ਨਵੇਂ ਬੱਚੇ ਹੈ।
ਉਹ ਦੇਖੋ ਲੜਨਾ ਪਿਓ ਭਾਈਓ।
ਅੱਠ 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 ਕੁ ਮਹੀਨੇ ਦੇ ਹੈ।
ਇਹ ਅੱਠ ਅੱਠ ਮਹੀਨੇ ਦੇ ਆ।
ਹਾਂ ਜੀ,
ਦੇਖੋ ਕਿਵੇਂ ਪਲੇ ਪਏ ਜੀ। ਇਸੇ ਤਰ੍ਹਾਂ ਹੀ ਉਹਦੀ ਨਿਗਾਹ ਤਾਂ ਰਹੇ, ਸਭ ਕੁਝ ਠੀਕ ਰਹਿੰਦਾ।
ਹਾਂ ਜੀ, ਸਾਰਾ ਜੀ।
ਉਹਦੀ ਨਿਗਾਹ ਹੋਣੀ ਚਾਹੀਦੀ।
ਖੁਰਾਕ ਇਹਨਾਂ ਨੂੰ ਰੱਜਵੀਂ ਹੈ ਜੀ, ਜਿੰਨੀ ਖਾ ਜਾਣ।
ਠੀਕ ਹੈ।
ਹਾਂ, ਦਿਖਾਓ ਖੁਰਾਕ ਵੀ ਦਿਖਾਓ।
ਖੁਰਾਕ ਵੀ ਮਾਰ ਲਓ।
ਅੱਛਾ, ਥੱਲੇ ਖੁਰਾਕ ਹੈ।
ਪਾਈ ਜਾਂਦੇ।
ਅਸੀਂ ਪਸ਼ੂ ਮੰਡੀਆਂ ਦਾ ਵੀ ਕੰਮ ਕਰਦੇ ਹਾਂ ਜੀ। ਪਸ਼ੂ ਨਹੀਂ, ਅਸੀਂ ਉੱਥੇ ਦੇ ਵੀ ਖੰਨੇ ਮੰਡੀ ਬਹੁਤ ਲੱਗਦੀ ਹੈ ਜੀ, ਖੰਨੇ ਅਨਾਜ ਮੰਡੀ।
ਨਹੀਂ ਜੀ, ਅਸੀਂ ਅੱਛਾ ਜੀ, ਠੀਕ। ਹਾਂ ਜੀ, ਹਾਂ, ਖੰਨੇ ਇਹ ਬੋ ਇਹ ਵੱਡੇ ਬੁੱਲ ਜੀ।
ਪਰ ਇਹ ਮੌਕਾ ਸਾਨੂੰ ਪਹਿਲੀ ਵਾਰ ਮਿਲਿਆ ਕਿ ਪਿੱਗ ਫਾਰਮ ਅਸੀਂ ਇਹੀ।
ਠੀਕ ਹੈ, ਠੀਕ ਹੈ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ। ਠੀਕ ਹੈ ਜੀ,
ਕਿ ਸਾਨੂੰ ਉਹਦੇ ਬਾਰੇ ਇੰਨੀ ਨੌਲੇਜ ਨਹੀਂ ਹੁੰਦੀ, ਉਹਨੂੰ ਵੀ ਕਿੱਦਾਂ ਕੱਟਣਾ, ਕਿਆ ਕਰਨਾ, ਉਹਦੀ ਨੌਲੇਜ ਨਹੀਂ ਹੁੰਦੀ ਸਾਨੂੰ।
ਠੀਕ ਹੈ ਜੀ। ਆ ਦੇਖ, ਆਓ ਚੱਲੀਏ ਫਿਰ, ਦੇਖੀਏ ਨਾਲ ਨਾਲ।
ਉਹ ਜਿਹੜੇ ਖਰੀਦਦਾਰ ਹੈ ਉਹ ਸਾਨੂੰ। ਹਾਂਜੀ ਹਾਂਜੀ
ਹਾਂਜੀ, ਕੀ ਹਾਲ ਹੈ?
ਹਾਂਜੀ।
ਤੁਸੀਂ ਠੀਕ ਹੋ?
ਹਾਂਜੀ।
ਵਾਹ, ਪੂਰੀ ਮਿਹਨਤ ਕਰਦੇ ਹੋ ਹੈਂ।
ਇਹ ਦੋਹਤਾ ਜੀ ਸਾਡਾ।
ਠੀਕ ਹੈ। ਕੀ ਨਾਂ ਤੇਰਾ?
ਸ਼ੁਭਕਰਮਨ।
ਕਿਹੜਾ ਕਿਹੜੇ ਸਕੂਲ ਪੜ੍ਹਦਾ, ਕਿਹੜੀ ਕਲਾਸ 'ਚ?
ਲੈ।
ਮੈਂ ਡੀ ਪੀ ਐਸ 'ਚ ਪੜ੍ਹਦਾ ਅਤੇ ਫਿਫਥ ਕਲਾਸ 'ਚ।
ਡੀ ਪੀ ਐਸ ਪੜ੍ਹਦਾ। ਵਾਹ ਬਈ ਵਾਹ, ਵਾਹ ਬਈ ਵਾਹ।
ਹਾਂਜੀ ਹਾਂਜੀ, ਰਾਜਪੁਰੇ ਵੜਦਾ ਜੀ।
ਅਜੇ ਰਾਜ
ਇਹਦੇ ਪਾਪਾ ਹੈਗੇ ਆਪਣੇ ਕੈਪਟਨ ਹੈ ਜਹਾਜ਼ 'ਚ।
ਆਏ ਢਾਚੀ, ਇਹ ਕੈਪਟਨ ਦਾ ਮੁੰਡਾ ਹੈ।
ਹਾਂ, ਸ਼ਿਪਿੰਗ। ਹਾਂ, ਕੈਪਟਨ ਦਾ ਮੁੰਡਾ ਹੈ।
ਆਏ
ਇਹ ਜ਼ਿਮੀਂਦਾਰ ਵਾਸਤੇ ਜੀ ਸਾਈਡ ਬਿਜ਼ਨਸ ਹੈ ਇਹ।
ਦੇਖੋ ਜੀ, ਇਹ ਸਾਈਡ ਬਿਜ਼ਨਸ ਤੁਹਾਡੇ ਅਨੁਸਾਰ ਵਧੀਆ ਬਿਜ਼ਨਸ ਹੈ।
ਹਾਂ, ਸਾਈਡ ਬਿਜ਼ਨਸ ਹੈ। ਜਾਂ ਅਸੀਂ ਕਿ ਡੈਰੀ 'ਚ ਸਾਡੇ ਕੋਲ ਟਾਈਮ ਹੁੰਦਾ ਹੈ, ਡੈਰੀ ਦਾ ਜਿਹੜਾ ਕੰਮ ਹੈ ਸੁਬਾਹ ਸ਼ਾਮ ਹੈ, ਇਹ ਪਾਰਟ ਟਾਈਮ ਤੁਸੀਂ ਇਹ ਮਤਲਬ ਕਰ ਸਕਦੇ ਹੋ।
ਠੀਕ ਹੈ, ਠੀਕ ਹੈ। ਇਹ ਕਿੰਨੇ ਜਾਨਵਰ ਹੈ ਆਪਣੇ ਕੋਲ?
ਸਾਡੇ ਕੋਲ ਤਿੰਨ ਕੁ ਸੌ ਦੇ ਹੋਣੇ ਹੈ ਨਾ, ਤਿੰਨ ਕੁ ਸੌ ਦੇ ਕਰੀਬ ਹੈ।
Firtu T V, Firtu T V, Firtu T V, ਫਿਰ ਤੋਂ ਗੇੜੀ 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 ਗੇੜੀ। ਇਸ ਮੌਕੇ ਮੈਂ ਵਿਰਸਾ ਢਾਬੇ 'ਤੇ ਹਾਂ। ਸਾਡੀਆਂ ਪੁਰਾਣੀਆਂ ਗੱਲਾਂ ਨਾਲ ਜੁੜਿਆ ਹੋਇਆ। ਇਸੇ ਤਰ੍ਹਾਂ ਹੀ ਅੱਜ ਮੈਂ ਤੁਹਾਡੀ ਮੁਲਾਕਾਤ ਖੇਤੀਬਾੜੀ ਦਾ ਕਿੱਤਾ ਕਰਦੇ, ਜਿਨ੍ਹਾਂ ਨੇ ਸਹਾਇਕ ਧੰਦਾ ਵੀ ਨਾਲ ਚਲਾਏ ਹੋਏ। ਪੁੱਛਦੇ ਹਾਂ, ਇਹਨਾਂ ਨਾਲ ਗੱਲਾਂ ਕਰਦੇ ਹਾਂ, ਜਿਨ੍ਹਾਂ ਨੇ ਆਪਣੀ ਵਿਰਾਸਤ ਵੀ ਖੇਤੀ ਦੀ ਵੀ ਸਾਂਭੀ ਹੋਈ ਹੈ, ਨਾਲ ਨਾਲ ਹੋਰ ਕੰਮ ਵੀ ਨਾਲ ਅਡੋਪਟ ਕੀਤੇ ਹੋਏ ਨੇ। ਹਾਂਜੀ, ਤੁਹਾਡਾ ਨਾਮ ਕੀ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਂ ਹਰਿੰਦਰਪਾਲ ਹੈ ਜੀ, ਹਰਿੰਦਰਪਾਲ ਸਿੰਘ।
ਠੀਕ ਹੈ। ਅਤੇ ਆਪਣਾ ਫਾਰਮ ਕਿੱਥੇ ਜੀ?
ਅਤੇ ਆਪਣਾ ਮੇਰਾ ਪਿਗਰੀ ਫਾਰਮ ਹੈ ਜੀ, ਮੇਰਾ ਰੰਧਾਵੇ ਪਿੰਡ ਦੇ ਕੋਲ ਹੈ ਜੀ, ਤਾਂ ਧੀਰਪੁਰ ਦੇ ਵਿੱਚ ਪੈਂਦਾ ਜੀ ਇਹ, ਫਤਿਹਗੜ੍ਹ ਸਾਹਿਬ ਦੇ ਵਿੱਚ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਅਤੇ ਤੁਹਾਨੂੰ ਕੋਈ ਖੇਤੀਬਾੜੀ ਦੇ ਨਾਲ ਜਿਹੜੇ ਸਹਾਇਕ ਧੰਦੇ ਅਡੋਪਟ ਕੀਤੇ ਆ ਤੁਸੀਂ, ਕੋਈ ਸਰਕਾਰ ਵੱਲੋਂ ਇਨਾਮ ਵੀ ਮਿਲੇ ਜੀ?
ਹਾਂਜੀ ਹਾਂਜੀ ਸਰ, ਮੈਨੂੰ ਹੁਣੇ ਰੀਸੈਂਟਲੀ ਯੂਨੀਵਰਸਿਟੀ ਮੇਲੇ 'ਤੇ ਜੀ ਸੀ ਐਮ ਅਵਾਰਡ ਮਿਲਿਆ।
ਅੱਛਾ, ਜਿਹੜਾ ਹੁਣੇ।
ਹਾਂਜੀ, ਬਾਈ ਤਰੀਕ ਨੂੰ ਮੈਨੂੰ ਸੀ ਐਮ ਅਵਾਰਡ ਮਿਲਿਆ ਜੀ ਪਿਗਰੀ ਦੇ ਵਿੱਚ।
ਠੀਕ ਹੈ ਜੀ। ਅਤੇ ਤੁਸੀਂ ਕਿਵੇਂ ਮਹਿਸੂਸ ਕਰਦੇ ਹੋ?
ਸਰ ਬਹੁਤ ਵਧੀਆ ਲੱਗ ਰਿਹਾ ਜੀ।
ਬਹੁਤ ਵਧੀਆ ਲੱਗਦਾ ਜਦੋਂ ਐਪਰੀਸੀਏਸ਼ਨ ਹੋਵੇ।
ਹਾਂਜੀ ਹਾਂਜੀ
ਬੰਦਾ ਮਿਹਨਤ ਤਾਂ ਕਰਦੇ ਹੈ ਜੀ, ਮਿਹਨਤ ਤਾਂ ਸਾਰੇ ਕਰਦੇ, ਪਰ ਜੇ ਐਪਰੀਸੀਏਸ਼ਨ ਹੋ ਜਾਵੇ ਤਾਂ ਬਹੁਤ ਵਧੀਆ।
ਹਾਂਜੀ ਹਾਂਜੀ ਹਾਂਜੀ।
ਤੁਹਾਡਾ ਕੋਈ ਟੈਲੀਫੋਨ ਨੰਬਰ ਹੈ ਜੀ ਤੁਹਾਨੂੰ?
ਸਰ ਮੇਰਾ ਮੋਬਾਈਲ ਨੰਬਰ ਹੈ ਜੀ nine seven eight one seven triple zero nine one.
ਠੀਕ ਹੈ ਜੀ, ਠੀਕ ਹੈ ਜੀ। ਫਿਰ ਚਲੋ ਜੀ, ਤੁਹਾਡੇ ਨਾਲ ਗੱਲਬਾਤ ਦੁਬਾਰਾ ਕਰਾਂਗੇ ਜੀ ਫਿਰ ਕਦੀ, ਤੁਹਾਡੇ ਫਾਰਮ 'ਤੇ ਵੀ ਆਵਾਂਗੇ।
Thank you sir. ਠੀਕ ਹੈ ਜੀ, ਜ਼ਰੂਰ ਸਰ, ਮੋਸਟ welcome.
ਆਪਾਂ ਅੱਜ ਇੱਥੇ ਮਿਲੇ ਹਾਂ, ਬਹੁਤ ਬਹੁਤ ਤੁਹਾਡਾ ਧੰਨਵਾਦ।
ਠੀਕ ਹੈ, thank
ਕਿਉਂਕਿ ਸਾਡੀ ਜਿਹੜੀ ਰੀਲ ਬਣੀ ਹੈ, ਅਸੀਂ ਬਾਕੀ ਦਾ ਕੰਮ ਕਰ ਰਹੇ, ਪਰ ਜਦੋਂ ਮੈਨੂੰ ਪਤਾ ਲੱਗਿਆ ਕਿ ਇਹਨਾਂ ਨੂੰ ਇਨਾਮ ਮਿਲਿਆ, ਮੈਂ ਕਿਹਾ ਜੀ ਉਹਨਾਂ ਨੂੰ ਆਪਾਂ ਮਿਲ ਕੇ ਜ਼ਰੂਰ ਜਾਣਾ।
ਹਾਂਜੀ ਹਾਂਜੀ। ਠੀਕ ਹੈ ਜੀ ਸਰ, ਠੀਕ ਹੈ ਜੀ, thank you so much sir.
ਬਹੁਤ ਬਹੁਤ ਧੰਨਵਾਦ।
Okay ਜੀ।